VIP ਨੰਬਰਾਂ ਦੇ ਸ਼ੌਕੀਨ ਵਿਅਕਤੀਆਂ ਨੂੰ ਦਿੱਤਾ ਪੰਜਾਬ ਸਰਕਾਰ ਨੇ ਝਟਕਾ, VIP ਨੰਬਰਾਂ ਦੇ ਵਿੱਚ ਕੀਤੀ ਲੱਖਾਂ ਰੁਪਏ ਦੀ ਬੜ੍ਹੋਤਰੀ। ਵੀਰਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਆਰਟੀਓ ਦਫ਼ਤਰ ਵਿਖੇ ਆਰਟੀਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 29 ਜਨਵਰੀ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਭੇਜਿਆ ਗਿਆ ਹੈ, ਜਿਸ ਦੇ ਵਿੱਚ VIP ਨੰਬਰਾਂ ਦੇ ਵਿੱਚ ਕਾਫੀ ਜ਼ਿਆਦਾ ਬੜ੍ਹੋਤਰੀ ਹੋਈ ਹੈ। ਦੱਸ ਦਈਏ ਕਿ ਜਿੱਥੇ ਬਹੁਤ ਸਾਰੇ ਨੰਬਰ ਸੀ ਜਿਹੜੇ ਉਹ ਇਸ ਦੇ ਵਿੱਚ ਫ੍ਰੀ ਵਾਲੇ ਨੰਬਰ ਵੀ ਸੀ, ਉਹਨਾਂ ਦੇ ਵਿੱਚ ਆਪਣਾ ਉੱਤੇ ਵੀ ਸਰਕਾਰ ਵੱਲੋਂ ਪੈਸੇ ਲਗਾ ਦਿੱਤੇ ਗਏ ਹੈ ਅਤੇ ਜਿਹੜੇ ਨੰਬਰ ਪਹਿਲਾਂ ਲੱਖ ਰੁਪਏ ਦੇ ਮਿਲਦੇ ਸੀ, ਹੁਣ ਪੰਜਾਬ ਸਰਕਾਰ ਵੱਲੋਂ ਉਹ ਨੰਬਰ ਨੇ ਜਿਹੜੇ 5-5 ਲੱਖ ਰੁਪਏ ਦੇ ਆਪਣਾ ਕਰ ਦਿੱਤੇ ਗਏ ਹਨ। ਦੱਸ ਦਈਏ ਕਿ ਜਿਹੜੇ ਵਿਅਕਤੀ VIP ਨੰਬਰਾਂ ਦੇ ਜ਼ਿਆਦਾ ਸ਼ੌਕੀਨ ਸਨ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਝਟਕਾ ਦਿੱਤਾ ਗਿਆ, ਜਿੱਥੇ ਹੁਣ ਜਿਵੇਂ 0001 ਵਾਲਾ ਨੰਬਰ ਹੈ, ਉਹ ਹੁਣ 5 ਲੱਖ ਰੁਪਏ ਉਹਦੀ ਸਰਕਾਰੀ ਬੋਲੀ ਹੋਵੇਗੀ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਆਪਾਂ ਹਰ ਇੱਕ ਵਿਅਕਤੀ ਵੱਲੋਂ ਜਿਹੜੇ ਬੰਦੇ ਵੀ ਇਸ ਨੂੰ ਲੈ ਕੇ ਆਪਣੇ ਆਨਲਾਈਨ ਅਪਲਾਈ ਕਰਨਗੇ, ਉਸ ਤੋਂ ਬਾਅਦ ਉਸ ਦੇ ਉੱਤੇ ਬੋਲੀ ਹੋਵੇਗੀ। ਉਹ ਕਿੰਨੇ ਤੇ ਟੁੱਟਦੀ ਹੈ, ਕਿਉਂਕਿ ਇਹ 10 ਤੋਂ 12 ਲੱਖ, 15 ਲੱਖ ਰੁਪਏ ਤੱਕ ਇਹ ਜਾ ਸਕਦਾ ਹੈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਹੁਣ ਇੱਕ ਨਵਾਂ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ ਅਤੇ ਉਸ ਦੇ ਵਿੱਚ VIP ਨੰਬਰਾਂ ਦੇ ਉੱਤੇ ਲੱਖਾਂ ਰੁਪਏ ਦੀ ਬੜ੍ਹੋਤਰੀ ਜਿਹੜੀ ਉਹ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੋਂ ਦੇ ਆਪਣਾ ਕੁਝ ਲੋਕ ਤੇ ਬਠਿੰਡਾ ਦੇ ਆਰਟੀਓ।
ਸਰ, ਗੁੱਡ ਨੇਮ ਤੁਹਾਡਾ?
ਹਰਜਿੰਦਰ ਸਿੰਘ ਜੱਸਲ।
ਸਰ, ਕਿਸ ਤਰ੍ਹਾਂ ਦੀ ਬੜ੍ਹੋਤਰੀ ਹੋਈ ਹੈ VIP ਨੰਬਰਾਂ ਦੇ ਵਿੱਚ, ਖਾਸ ਤੌਰ ਤੇ ਜਿਹੜੇ ਜਿਵੇਂ ਇੱਕ ਨੰਬਰ ਹੋ ਗਿਆ, ਹੋਰ ਹੋ ਗਏ, ਬੜ੍ਹੋਤਰੀ ਕਿੰਨੀ ਹੋ ਗਈ ਪਹਿਲਾਂ ਦੇ ਰੇਟਾਂ ਦੇ ਮੁਕਾਬਲੇ?
ਇਹਦੇ ਵਿੱਚ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ 29 ਜਨਵਰੀ 2025 ਨੂੰ ਨੋਟੀਫਿਕੇਸ਼ਨ ਕਰਾ ਕਰਕੇ ਫੈਂਸੀ ਨੰਬਰਾਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜਿਵੇਂ ਜਿਹੜਾ ਇੱਕ ਨੰਬਰ ਹੈਗਾ ਵਾ, ਉਹਦਾ ਹੁਣ ਰੇਟ 5 ਲੱਖ ਰੁਪਇਆ ਹੋ ਗਿਆ। ਇਸੇ ਤਰ੍ਹਾਂ 2 ਤੋਂ ਲੈ ਕੇ 9 ਨੰਬਰ ਆ ਤੇ 786 ਹੈ ਤਾਂ 2 ਲੱਖ ਰੁਪਇਆ ਹੋ ਗਿਆ। ਇਸੇ ਤਰ੍ਹਾਂ ਬਾਕੀ ਵੀ ਸਾਰੇ ਨੰਬਰਾਂ ਦੇ ਵਿੱਚ ਜਿਹੜੇ ਪਿਛਲੇ ਰੇਟ ਸੀ, ਉਹਨਾਂ ਦਾ ਜਨਾਬ ਵਾਧਾ ਕੀਤਾ ਗਿਆ ਹੈ। ਤੇ ਇਹਦੇ ਵਿੱਚ ਜੇ ਕੁਝ ਦੇਰ ਤੋਂ ਫੈਂਸੀ ਨੰਬਰਾਂ ਦੀ ਅਲਾਟਮੈਂਟ ਬੰਦ ਸੀਗੀ, ਉਹ ਹੁਣ ਚਾਲੂ ਹੋ ਗਈ ਹੈ। ਜਿਨ੍ਹਾਂ ਨੇ ਫੈਂਸੀ ਨੰਬਰ ਲੈਣੇ ਹੈਗੇ ਆ, ਉਹ ਆਪਦੇ ਅਪਲਾਈ ਕਰਕੇ ਨੰਬਰ ਲੈ ਸਕਦਾ।
ਕੀ ਸਰ, ਪ੍ਰੋਫਿਟ ਕਿੰਨਾ ਵਧੇਗਾ ਟਰਾਂਸਪੋਰਟ ਡਿਪਾਰਟਮੈਂਟ ਦਾ ਜਾਂ ਸਰਕਾਰ ਦਾ, ਜਦੋਂ VIP number ਲੈਣ ਦੇ ਸ਼ੌਕੀਨ ਲੋਕ ਆਉਣਗੇ ਤੁਹਾਡੇ ਕੋਲ?
ਹਾਂ, ਇਹਦੇ ਨਾਲ ਜਿਹੜੇ ਰੇਟ ਵਧੇ, ਇਹਦੇ ਨਾਲ ਸਰਕਾਰ ਨੂੰ ਰੈਵਨਿਊ ਦੇ ਵਿੱਚ ਬਹੁਤ ਵਾਧਾ ਹੋਊ।
ਇਹ ਲਾਗੂ ਹੋ ਗਏ ਸਰ ਹੁਣ ਤੋਂ ਰੇਟ ਇਹ?
ਹਾਂਜੀ, ਇਹ ਰੇਟ ਲਾਗੂ ਹੋ ਚੁੱਕੇ ਨੇ।
ਸਰ, ਜੇ ਫੋਰ ਐਗਜ਼ਾਮਪਲ ਕਿਸੇ ਨੇ ਨੰਬਰ ਲੈਣਾ ਹੈ, ਕੀ ਪ੍ਰੋਸੀਜਰ ਕੀ ਹੁੰਦਾ, ਕਿਸ ਤਰ੍ਹਾਂ ਨੰਬਰ ਅਪਲਾਈ ਕਰਦੇ, ਕੀ ਸਿਸਟਮ ਕੀ ਹੈ ਸਰਕਾਰ ਦਾ?
ਇਹ ਆਨਲਾਈਨ ਹੀ ਅਪਲਾਈ ਹੁੰਦੇ ਆ। ਇਹ ਸਾਰਾ ਸਿਸਟਮ ਜਿਹੜਾ ਹੈਗਾ ਆਨਲਾਈਨ ਹੀ ਹੈਗਾ। ਆਨਲਾਈਨ ਹੀ ਨੰਬਰ ਸ਼ੋ ਹੁੰਦੇ ਆ। ਉਹਦੇ ਲਈ ਫਿਰ ਪਹਿਲਾਂ ਰਜਿਸਟਰ ਕਰਾਉਣਾ ਪੈਂਦਾ। ਰਜਿਸਟਰ ਕਰਨ ਤੋਂ ਬਾਅਦ ਬੋਲੀ ਲੱਗਦੀ ਹੈ। ਬੋਲੀ ਦੇ ਵਿੱਚ ਜਿਹੜਾ ਫਿਰ ਸਭ ਤੋਂ ਵੱਧ ਬੋਲੀ ਦੇ ਦਿੰਦਾ, ਉਹਨੂੰ ਨੰਬਰ ਜਾਰੀ ਹੋ ਜਾਂਦਾ।
ਹਾਂਜੀ ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਜੀ ਸੰਦੀਪ ਕੁਮਾਰ ਜੋਸ਼ੀ।
ਸੰਦੀਪ, ਕਿੰਨੇ ਰੇਟਾਂ 'ਚ ਇਜ਼ਾਫਾ ਹੋ ਗਿਆ? ਪਹਿਲਾਂ ਕੀ ਰੇਟ ਸੀ VIP ਨੰਬਰਾਂ ਦਾ ਤੇ ਹੁਣ ਕੀ ਰੇਟ ਹੈ?
ਸਰ, 10 ਗੁਣਾ ਇਜ਼ਾਫਾ ਹੋ ਗਿਆ ਨੰਬਰਾਂ ਦਾ ਜੀ, ਜੋ ਪੰਜਾਬ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਹੈ। ਜਿਹੜੇ 0001 ਦਾ ਨੰਬਰ 2 ਲੱਖ ਰੁਪਈਆ, 2.5 ਲੱਖ ਰੁਪਈਆ ਬੇਸਿਕ ਪ੍ਰਾਈਸ ਸੀ, ਉਹ ਬੇਸਿਕ ਪ੍ਰਾਈਸ ਹੀ 5 ਲੱਖ ਰੁਪਈਆ ਹੋ ਗਿਆ।
ਕਿਹੜੇ ਕਿਹੜੇ ਨੰਬਰ ਨੇ ਕਿਤੇ ਜ਼ਿਆਦਾ ਮਹਿੰਗੇ ਹੋਏ ਨੇ ਸੀ, ਕੋਈ ਦੱਸੋ ਥੋੜਾ।
0001 ਜੀ, 0002 ਤੋਂ ਲੈ ਕੇ 9 ਤੱਕ ਜੀ, 786, 0011 ਤੋਂ ਲੈ ਕੇ 99 ਤੱਕ ਜੀ, 4 1, 4 7, 13 13, ਇਹ ਸਾਰੇ ਨੰਬਰ ਹੀ ਹੋ ਗਏ ਜੀ। ਇਕੱਲਾ ਨਾਰਮਲ ਨੰਬਰ ਵੀ 20,000 ਰੁਪਏ ਚ ਹੋ ਗਿਆ ਜੀ।
ਉਹ ਕਿਹੜੇ ਨੰਬਰ ਨੇ ਜਿਹੜੇ ਪਹਿਲਾਂ ਫ੍ਰੀ ਸੀ, ਹੁਣ ਪੇਡ ਕਰਤੇ ਸਰਕਾਰ?
ਜਿਵੇਂ ਜੀ ਸੈਂਕੜਾ ਸੀਗਾ 3500, 3600, 1100, 1200, ਇਹ 5000 ਰੁਪਏ ਚ, ਤੇ ਜੰਪਿੰਗ ਨੰਬਰ 5000 ਰੁਪਏ ਚ ਲੱਗਦਾ ਸੀ, ਉਹ 20,000 ਰੁਪਏ ਚ ਲੱਗਣ ਲੱਗ ਗਏ।
ਕੀ ਲੱਗਦਾ, ਔਖਾ ਕਿੰਨਾ ਹੋ ਗਿਆ? ਰੇਟ ਜਿਵੇਂ ਵੱਧ ਗਏ ਆ, ਲੱਗਦਾ ਵੀ ਲੋਕ ਨਹੀਂ ਖਰੀਦਣਗੇ?
ਸਰ, ਕੰਮ ਤਾਂ ਪਹਿਲੇ ਨਹੀਂ ਹੋ ਰਹੇ, ਨੰਬਰ ਜਿਹੜੇ ਹਿਸਾਬ ਨਾਲ ਮਹਿੰਗੇ ਹੋ ਗਏ, ਇਸ ਹਿਸਾਬ ਨਾਲ ਕਿਸੇ ਨੇ ਗੱਡੀ ਤੇ ਪਰਚੇਜ਼ ਹੀ ਨਹੀਂ ਕਰਨਾ।
ਜਿਵੇਂ ਅੱਗੇ ਘੱਟ ਅਮਾਉਂਟ ਬੰਦੇ ਨੂੰ ਭਰਨੀ ਪੈਂਦੀ ਸੀ, ਹੁਣ ਜੇ 5 ਲੱਖ ਭਰਿਆ, ਨੰਬਰ ਨਹੀਂ ਲਿਆ ਤਾਂ 5 ਸਰਕਾਰ ਨਹੀਂ ਗਿਆ।
ਹਾਂਜੀ, ਉਹ 5 ਲੱਖ ਦੇ ਜੇ ਤੁਸੀਂ ਬਿਡਿੰਗ ਦੇਤੀ 20 ਲੱਖ, 10 ਲੱਖ ਰੁਪਏ ਦੀ, ਤੁਹਾਡੇ ਕੋਲੇ ਨੰਬਰ ਦੇ ਪੈਸੇ ਨਹੀਂ ਭਰੇ ਗਏ 2 ਦਿਨਾਂ 'ਚ ਹੀ, ਤੁਹਾਡਾ 5 ਲੱਖ ਰੁਪਏ ਸਰਕਾਰ ਨੇ ਜ਼ਬਤ ਕਰ ਲੈਣਾ।